ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਚੰਦ ਸੂਰਜ ਦੁਇ ਜੋਤ ਸਰੂਪ, ਜੋਤੀ ਅੰਤਰ ਬ੍ਰਹਮ ਅਨੂਪ। ਕਰ ਰੇ ਗਿਆਨੀ ਬ੍ਰਹਮ ਵਿਚਾਰ, ਜੋਤੀ ਅੰਤਰ ਧਰਿਆ ਪਸਾਰ। ਰਹਾਉ। ਹੀਰਾ ਦੇਖ ਹੀਰੇ ਕਰੋ ਆਦੇਸ, ਕਹੈ ਕਬੀਰ ਨਿਰੰਜਨ ਅਲੇਖ।
ਦੁਨੀਆ ਹੁਸ਼ਿਆਰ ਬੇਦਾਰ, ਜਾਗਤ ਮੁਸੀਅਤ ਹੋ ਰੇ ਭਾਈ।
ਇਹ ਪਾਠ ਧਿਆਨ ਨਾਲ ਉਚਾਰਨ ਕਰਨਾ। ਦੁਨੀਆ ਹੁਸ਼ਿਆਰ ਬੇਦਾਰ, ਇੱਥੇ ਵਿਸਰਾਮ ਹੈ। ਜਾਗਤ, ਇੱਥੇ ਯਮਕ ਲਾ ਦੇਣੀ ਹੈ। ਮੁਸੀਅਤ ਹੋ, ਮੁਸੀਅਤ ਹੋ ਜਿਹੜਾ ਪਾਠ ਹੈ ਇਹ ਸੰਬੰਧਕ ਪਾਠ ਹੈ। ਰੇ ਭਾਈ, ਜਾਗਤ ਮੁਸੀਅਤ ਹੋ ਰੇ ਭਾਈ, ਵੀ ਜਾਗਦਿਆਂ ਹੋਇਆਂ, ਮੁਸੀਅਤ ਹੋ ਦਾ ਮਤਲਬ ਵੀ ਲੁੱਟੇ ਜਾ ਰਹੇ ਹੋ। ਜਾਗਤ ਮੁਸੀਅਤ ਹੋ ਰੇ ਭਾਈ।
ਨਿਗਮ ਹੁਸ਼ਿਆਰ ਪਹਿਰੂਆ, ਦੇਖਤ ਜਮ ਲੈ ਜਾਈ।
ਹਾਂਜੀ, ਨਿਗਮ ਹੁਸ਼ਿਆਰ ਪਹਿਰੂਆ, ਇੱਥੇ ਵਿਸਰਾਮ। ਦੇਖਤ ਜਾਮ ਲੈ ਜਾਈ।
ਰਹਾਉ। ਨੀਂਬ ਭਇਓ ਆਂਬ, ਆਂਬ ਭਇਓ ਨੀਂਬਾ, ਕੇਲਾ ਪਾਕਾ ਝਾਰ। ਨਾਲੀਏਰ ਫਲ ਸੇਬਰ ਪਾਕਾ।
ਨਾਲੀਏਰ ਫਲ, ਨਾਲੀਏਰ ਫਲ ਸੇਬਰ ਪਾਕਾ, ਇੱਥੇ ਵਿਸਰਾਮ ਹੈ।
ਮੂਰਖ ਮੁਗਧ ਗਵਾਰ, ਹਰ ਭਇਓ ਖਾਂਡ ਰੇਤ ਮਹਿ ਬਿਖਰਿਓ, ਹਸਤੀ ਚੁਨਿਓ ਨ ਜਾਈ।
ਹਾਂਜੀ, ਇਹ ਟਿੱਪੀ ਜਿਹੜੀ ਹੈ ਬਿੰਦੀ ਰੂਪ ਵਿੱਚ ਬੋਲੇਗੀ। ਹਰ ਭਇਓ ਖਾਂਡ ਰੇਤ ਮਹਿ ਬਿਖਰਿਓ, ਇੱਥੇ ਵਿਸਰਾਮ। ਹਸਤੀ, ਇੱਥੇ ਯਮਕ ਲਾ ਦੇਣੀ ਹੈ। ਚੁਣਿਓ ਨਾ ਜਾਈ।
ਕਹਿ ਕਮੀਰ ਕੁਲ ਜਾਤ ਪਾਂਤ ਤਜ।
ਹਾਂ, ਇੱਥੇ ਕਮੀਰ ਬੋਲਣਾ ਹੈ। ਪਾਠੀ ਸਿੰਘ ਕਬੀਰ ਹੀ ਬੋਲ ਜਾਂਦੇ ਹਨ, ਧਿਆਨ ਨਾਲ ਬੋਲਣਾ ਹੈ। ਕਹਿ ਕਮੀਰ ਕੋਲ ਜਾਤ ਪਾਂਤ ਤਜ।
ਚੀਟੀ ਹੋਏ ਚੁਣ ਖਾਈ।
ਚੀਟੀ ਹੋਏ ਚੁਨ ਖਾਈ, ਚੁੰਨ ਨਹੀਂ ਕਹਿਣਾ ਹੈ।
ਬਾਣੀ ਨਾਮਦੇਵ ਜੀਉ ਕੀ ਰਾਮਕਲੀ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੀ ਲੈ ਕਾਗਦ ਕਾਟੀ ਲੈ ਗੂਡੀ, ਆਕਾਸ ਮਧੇ ਭਰਮੀ ਅਲੇ।
ਇਹ ਆਨੀ ਲੈ, ਆਨੀ ਤੇ ਲੇ ਦੇ ਵਿੱਚ ਡੈਸ਼ ਦੇ ਕੇ ਪਾਠ ਇਕੱਠਾ ਹੀ ਹੈ, ਲਮਕਾ ਕੇ ਬੋਲਣਾ ਹੈ। ਆਨੀ ਲੈ ਕਾਗਦ ਕਾਟੀ ਲੈ ਗੂਡੀ, ਆਕਾਸ਼ ਮੱਧੇ ਭਰਮੀ ਅਲੇ।
ਪੰਚ ਜਨਾ ਸਿਓ ਬਾਤ ਬਤਊਆ, ਚੀਤ ਸੁ ਡੋਰੀ ਰਾਖੀ ਅਲੇ, ਮਨ RAM ਨਾਮਾ ਵਿਧੀ ਅਲੇ।
ਮਨ ਤੇ ਪਦ ਤੇ ਵਿਸਰਾਮ ਹੈ। ਮਨ ਰਾਮ ਨਾਮਾ ਵਿਧੀ ਅਲੇ।
ਜੈਸੇ ਕਨਿਕ ਕਲਾ ਚਿਤ ਮਾਂਡੀ ਅਲੇ।
ਜੈਸੇ ਕਨਿਕ ਕਲਾ ਚਿਤ ਮਾਂਡੀ ਅਲੇ।
ਰਹਾਉ। ਆਨੀ ਲੈ ਕੁੰਭ ਭਰਾਈ ਲੈ ਊਦਕ, ਰਾਜ ਕੁਆਰ ਪੁਰੰਦਰੀਏ।
ਹਾਂਜੀ, ਆਨੀ ਲੈ ਕੁੰਭ ਭਰਾਈ ਲੈ ਊਦਕ, ਰਾਜ ਕੁਆਰ ਪੁਰੰਦਰੀਏ।
ਹਸਤ ਵਿਨੋਦ ਵਿਚਾਰ ਕਰਤੀ ਹੈ, ਚੀਤ ਸੁ ਗਾਗਰ ਰਾਖੀ ਅਲੇ।
ਚੀਤ ਸੋ ਗਾਗਰ ਰਾਖੀ ਅਲੇ, ਗਾਗਰ ਕਸ ਕੇ ਬੋਲ।
ਮੰਦਰ ਏਕ ਦੁਆਰ 10 ਜਾ ਕੇ,
ਦਾਸ ਪੋਲਾ ਹੀ ਬੋਲਣਾ ਹੈ।
ਗਊ ਚਰਾਵਨ ਛਾਡੀ ਅਲੇ।
ਸ਼ਰਾਵਨ ਵੀ ਪੋਲਾ ਬੋਲਣਾ ਹੈ।
ਪਾਂਚ ਕੋਸ ਪਰ ਗਊ ਚਰਾਵਤ, ਚੀਤ ਸੁ ਬਛਰਾ ਰਾਖੀ ਅਲੇ। ਕਹਿਤ ਨਾਮ ਦੇਵ ਸੁਨਹੁ ਤਿਲੋਚਨ, ਬਾਲਕ ਪਾਲਨ ਪੌਢੀ ਅਲੇ।
ਬਾਲਕ ਪਾਲਨ ਪੌੜੀ ਅਲੇ, ਬਾਲਕ ਪਦ ਤੇ ਯਮਕ ਲੱਗੇਗੀ। ਕਹਿਤ ਨਾਮਦੇਵ ਸੁਣੋ ਤਿਲੋਚਨ, ਬਾਲਕ ਪਾਲਨ ਪੌੜੀ ਅਲੇ।
ਅੰਤਰ ਬਾਹਰ ਕਾਜ ਵਿਰੋਧੀ, ਚੀਤ ਸੋ ਬਾਰਿਕ ਰਾਖੀ ਅਲੇ।
ਵੇਦ ਪੁਰਾਨ ਸ਼ਾਸਤਰ ਅਨੰਤਾ, ਗੀਤ ਕਵਿਤ ਨਾ ਗਾਓ ਗੋ।
ਨਹੀਂ, ਕਵਿਤ ਬੋਲਣਾ, ਪੋਲਾ ਹੀ ਬੋਲਣਾ ਹੈ, ਕਵਿਤ ਨਹੀਂ ਕਹਿਣਾ। ਵੇਦ ਪੁਰਾਨ ਸ਼ਾਸਤਰ ਆਨੰਤਾ, ਗੀਤ ਕਵਿਤ ਨਾ ਗਾਵੋ ਗਾਵੋ ਗੋ।
ਗੀਤ ਕਵਿਤ ਨਾ ਗਾਵੋ ਗੋ।
ਧਿਆਨ ਨਾਲ ਇਹ ਗਾਵੋ ਉਚਾਰਨ ਕਰਨਾ, ਗਾਵੋ ਗੋ ਨਹੀਂ ਕਹਿਣਾ, ਗਾਵੋ ਗੋ।
ਅਖੰਡ ਮੰਡਲ ਨਿਰੰਕਾਰ ਮਹਿ, ਅਨਹਦ ਬੇਨ ਬਜਾਵੋ ਗੋ।
ਹਾਂਜੀ, ਬਜਾਵੋ ਗੋ।
ਬੈਰਾਗੀ ਰਾਮਹਿ ਗਾਵੋ ਗੋ। ਸ਼ਬਦ ਅਤੀਤ ਅਨਾਹਦ ਰਾਤਾ।
ਹਾਂਜੀ, ਬੈਰਾਗੀ ਪਦ ਤੇ ਵਿਸਰਾਮ ਹੈ। ਬੈਰਾਗੀ ਰਮ ਹੈ ਗਾਵੋ ਗੋ।
ਸ਼ਬਦ ਅਤੀਤ ਅਨਾਹਦ ਰਾਤਾ, ਆਕੁਲ ਕੈ ਘਰ ਜਾਓ ਗੋ।
ਹਾਂ, ਜਾਓ ਗੋ, ਜਾ ਨੂੰ ਵਧਾ ਦੇਣਾ, ਜਾਓ ਗੋ।
ਰਹਾਉ। ਈੜਾ ਪਿੰਗੁਲਾ ਔਰ ਸੁਖਮਨਾ, ਪੌਨੈ ਬੰਧ ਰਹਾਉ ਗੋ।
ਹਾਂ, ਪੌਨਾ ਬੰਦ ਰਹਾਉ ਗੋ, ਰਹਾਉ ਭਾਰੇ ਨਹੀਂ ਬੋਲਨੇ, ਰਹਾਉ ਗੋ।
ਚੰਦ ਸੂਰਜ ਦੋਇ ਸਾਮ ਕਰ ਰਾਖੋ, ਬ੍ਰਹਮ ਜੋਤ ਮਿਲ ਜਾਉ ਗੋ।
ਇਕੱਠਾ ਹੀ ਪਾਠ ਹੈ, ਜੱਜੇ ਦਾ ਕੰਨਾ ਵਧਾ ਦੇਣਾ, ਊੜਾ ਬੰਦ ਮੂੰਹ ਵਾਲਾ ਲੱਗ ਜਾਏਗਾ, ਪਾਠ ਇਕੱਠਾ, ਜਾਓ ਗੋ।
ਤੀਰਥ ਦੇਖ ਨਾ ਜਲ ਮਹਿ ਪੈਸੋ, ਜੀ ਜੰਤ ਨਾ ਸਤਾਵੋ ਗੋ।
ਸਤਾਵੋ ਵਾਵਾ ਹੈਗਾ ਵਿੱਚ, ਸਤਾਵੋ ਗੋ। ਆਮ ਜਿਹੜੇ ਪਾਠੀ ਸਿੰਘ ਹੁੰਦੇ ਆ, ਜਦੋਂ ਪਾਠ ਕਰਦੇ ਆ, ਦੇਖਣ ਵਾਲਾ ਹੁੰਦਾ, ਉਹ ਪੈਸੋ ਗੋ, ਗਾਓ ਗੋ, ਰਾਓ ਗੋ, ਜਾਓ ਗੋ, ਇਸ ਤਰ੍ਹਾਂ ਬੋਲਦੇ ਹਨ। ਪਰ ਧਿਆਨ ਨਾਲ ਦੇਖੋ, ਸਤਾਵੋ ਸਤਾਵੋ ਗੋ, ਰਹਾਉ ਗੋ, ਜਾਓ ਗੋ, ਗਾਵੋ ਗੋ, ਇਸ ਤਰ੍ਹਾਂ ਉਚਾਰਨ ਕਰਨਾ ਹੈ ਬੰਦ।
ਜੀ ਜੰਤ ਨਾ ਸਤਾਵੋ ਗੋ। 68 ਤੀਰਥ ਗੁਰੂ ਦਿਖਾਏ, ਘਾਟ ਹੀ ਭੀਤਰ ਨਾਓ ਗੋ।
ਨਾਓ ਗੋ, ਕੰਨਾ ਵਧਾ ਦੇਣਾ, ਨਾਓ ਗੋ।
ਪੰਚ ਸਹਾਈ ਜਨ ਕੀ ਸੋਭਾ, ਭਲੋ ਭਲੋ ਨਾ ਕਹਾਵੋ ਗੋ।
ਕਹਾਵੋ ਭਾਰੇ ਨਹੀਂ ਕਹਿਣੇ, ਕਹਾਵੋ ਗੋ।
ਨਾਮਾ ਕਹੈ ਚੇਤ ਹਰ ਸਿਉ ਰਾਤਾ।
ਚਿੱਤ ਹਰ ਸਿਉ ਰਾਤਾ, ਨਾਮਾ ਕਹੈ ਚਿੱਤ ਹਰ ਸਿਉ ਰਾਤਾ।
ਸੁਨ ਸਮਾਦ ਸਮਾਉ ਗੋ।
ਹਾਂਜੀ, ਇਹ ਨਹੀਂ ਬਾਬਾ ਲਾਉਣਾ ਇੱਥੇ, ਸਮਾਉ ਗੋ ਉਚਾਰਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ,
ਜੈਕਾਰਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।